ਸਤਿ ਸ੍ਰੀ ਅਕਾਲ, Shirkat T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਕੱਲ Punjab ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਪੂਰੇ ਹੀ Punjab ਦੇ ਵਿੱਚੋਂ, ਹਰ ਇੱਕ ਪਿੰਡ ਦੇ ਵਿੱਚੋਂ, ਹਰ ਇੱਕ ਸ਼ਹਿਰ ਦੇ ਵਿੱਚੋਂ ਸਾਰੇ ਹੀ ਲੋਕਾਂ ਨੇ ਉੱਥੇ ਪਹੁੰਚ ਕੇ ਨੌਜਵਾਨ ਜਿਹੜੇ ਧਰਨੇ 'ਤੇ ਬੈਠੇ ਨੇ ਉਹਨਾਂ ਦਾ ਹੌਸਲਾ ਵਧਾਇਆ। ਇੱਕ ਵਾਰ ਸਰਕਾਰਾਂ ਨੂੰ ਦੱਸ ਦਿੱਤਾ ਕਿ ਵਾਕਿਆ ਹੀ ਇਸ ਯੂਨੀਵਰਸਿਟੀ ਦੇ ਉੱਪਰ Punjab ਦਾ ਹੱਕ ਹੈ। ਪੰਜਾਬੀਆਂ ਨੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਲਾਹੌਰ ਤੋਂ ਯੂਨੀਵਰਸਿਟੀ ਲਿਆ ਕੇ Punjab ਦੇ ਵਿੱਚ ਵਸਾਈ ਹੈ, ਜਿਹੜਾ ਕਿ ਅੱਜ ਕੱਲ੍ਹ ਚੰਡੀਗੜ੍ਹ ਦੇ ਵਿੱਚ ਪੈਂਦਾ ਹੈ। ਦੱਸ ਦਈਏ ਕਿ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਹੋਇਆ ਸੀ, ਯੂਟੀ ਦਾ ਨਾਮ ਦਿੱਤਾ ਗਿਆ, ਬਾਅਦ ਵਿੱਚ Punjab ਅਤੇ ਹਰਿਆਣਾ ਦੀ ਰਾਜਧਾਨੀ ਬਣਾਇਆ ਗਿਆ। ਉੱਥੇ ਇਸ ਯੂਨੀਵਰਸਿਟੀ ਦਾ ਵਸੇਵਾ ਕੀਤਾ ਗਿਆ। ਇਸ ਯੂਨੀਵਰਸਿਟੀ ਦੇ ਪਿੱਛੇ ਬਹੁਤ ਸਾਡੇ ਦਾਦੇ ਬਾਬਿਆਂ ਦੇ, ਬਹੁਤ ਨੌਜਵਾਨਾਂ ਦੇ, ਬਹੁਤ ਰੂਹਾਂ ਦੇ ਜਿਹੜੇ ਸੰਘਰਸ਼ ਨੇ ਵੱਡੇ ਵੱਡੇ। ਤਾਂ ਕੱਲ੍ਹ ਬਹੁਤ ਹੀ ਵੱਡਾ ਜਿਹੜਾ ਇਕੱਠ ਯੂਨੀਵਰਸਿਟੀ ਦੇ ਵਿੱਚ ਕੀਤਾ ਗਿਆ ਤਾਂ ਜੋ ਸੈਨੇਟ ਅਤੇ ਸਿੰਡੀਕੇਟ ਦੁਬਾਰਾ ਮੁੜ ਤੋਂ ਬਹਾਲ ਹੋ ਸਕੇ। ਕੱਲ੍ਹ ਹਰ ਇੱਕ ਦੇ ਚਿਹਰੇ 'ਤੇ ਇੱਕ ਵੱਖਰਾ ਨੂਰ ਸੀ, ਦੇਖਣ ਵਾਲਾ ਸੀ। ਤਾਂ ਉੱਥੇ ਬਹੁਤ ਹੀ ਮਹਾਨ ਸ਼ਖਸੀਅਤਾਂ ਕੱਲ੍ਹ ਜਿਹੜੀਆਂ ਦੇਖੀਆਂ ਗਈਆਂ ਨੇ। ਤਾਂ ਇੱਕ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਉੱਘੇ ਸਮਾਜਿਕ ਚਿੰਤਕ ਅਤੇ ਉੱਘੇ ਜਿਹੜੇ ਬੁੱਧੀਜੀਵੀ ਨੇ, ਮਹਾਨ ਬੁੱਧੀਜੀਵੀ ਵੀ ਆਪਾਂ ਕਹਿ ਸਕਦੇ ਹਾਂ, ਜਿਹੜੇ Punjab ਦੇ ਲਈ ਅਕਸਰ ਚਿੰਤਾ ਕਰਦੇ ਨੇ, Punjab ਦੇ ਲਈ ਅਕਸਰ ਤੜਫਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮਹਾਨ ਰੂਹ ਪਿਆਰੇ ਲਾਲ ਗਰਗ ਵੀ ਨੇ। ਡਾਕਟਰ ਪਿਆਰੇ ਲਾਲ ਗਰਗ ਉਹ ਮਹਾਨ ਰੂਹ ਨੇ ਜਿਹੜੇ ਅਕਸਰ ਹੀ Punjab, ਪੰਜਾਬੀਅਤ ਦੇ ਲਈ ਗੱਲਬਾਤ ਕਰਦੇ ਰਹਿੰਦੇ ਨੇ। ਤਾਂ ਉਹਨਾਂ ਦੀ ਇੱਕ ਕੱਲ੍ਹ ਬਹੁਤ ਹੀ ਜ਼ਿਆਦਾ ਜਿਹੜੀ ਵੀਡੀਓ ਆ ਵਾਇਰਲ ਹੋ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਉਹ ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ, ਹੱਥ ਮਾਰ ਕੇ ਕਹਿ ਰਹੇ ਨੇ ਕਿ ਚਲੋ ਨੌਜਵਾਨੋ ਅੱਗੇ ਵਧੋ। ਤਾਂ ਉਸ ਵੀਡੀਓ ਨੇ ਕਾਫੀ ਜ਼ਿਆਦਾ ਲੋਕਾਂ ਦਾ ਜਿਹੜਾ ਦਿਲ ਲੁੱਟਿਆ। ਪਿਆਰੇ ਲਾਲ ਗਰਗ ਇੱਕ ਉਹ ਇਨਸਾਨ ਨੇ ਜਿਨ੍ਹਾਂ ਦਾ ਇੱਕ ਬਹੁਤ ਹੀ ਵੱਡਾ ਸੰਘਰਸ਼ ਹੈ Punjab ਦੇ ਪਿੱਛੇ, Punjab ਨੂੰ ਬਚਾਉਣ ਦੇ ਲਈ। ਅਕਸਰ ਹੀ ਉਹਨਾਂ ਨੂੰ ਸਾਦਗੀ ਦੇ ਵਿੱਚ ਦੇਖਿਆ ਜਾ ਸਕਦਾ। ਉਹਨਾਂ ਦੇ ਕੋਲ ਉਹੀ ਜਿਹੜਾ ਉਹਨਾਂ ਦਾ ਝੋਲਾ ਹੁੰਦਾ, ਉਹੀ ਸਿੰਪਲੀਸਿਟੀ ਦੇ ਵਿੱਚ, ਸਾਦਗੀ ਦੇ ਵਿੱਚ ਉਹ ਜਦੋਂ ਵੀ ਕਦੇ Punjab ਦੀ ਗੱਲ ਤੁਰਦੀ ਹੈ ਤਾਂ ਮੂਹਰੇ ਹੋ ਕੇ ਲੜਾਈ ਲੜਨ ਦੇ ਲਈ ਜਿਹੜੇ ਆ ਜਾਂਦੇ ਨੇ, ਹਿੱਕ ਤਾਣ ਕੇ ਖੜ੍ਹ ਜਾਂਦੇ ਨੇ। ਤਾਂ ਕੱਲ੍ਹ ਉਹਨਾਂ ਦੀ ਇੱਕ ਵੀਡੀਓ ਬਹੁਤ ਹੀ ਜਿਹੜੀ ਪਿਆਰੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਜਿਸ ਦੇ ਵਿੱਚ ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨਾਂ ਨੂੰ ਕਹਿ ਰਹੇ ਨੇ ਕਿ ਚਲੋ ਯੂਨੀਵਰਸਿਟੀ ਦੇ ਵਿੱਚ ਗੇਟ ਖੋਲ੍ਹੋ, ਐਂਟਰੀ ਕਰਾਓ, ਜਿਹੜੇ ਅੱਜ ਨੌਜਵਾਨ ਇਕੱਠ ਲਈ ਸੱਦੇ ਗਏ ਨੇ, ਛੇਤੀ ਆਓ ਸਾਰੇ ਜਣੇ। ਤਾਂ ਬਹੁਤ ਹੀ ਪਿਆਰੀ ਵੀਡੀਓ ਹੈ। ਆਓ ਤੁਹਾਨੂੰ ਇੱਕ ਵਾਰੀ ਇਹ ਵੀਡੀਓ ਵੀ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਇਸ ਵੀਡੀਓ ਦੇ ਵਿੱਚ ਉਹਨਾਂ ਨੂੰ, ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਦੇਖਿਆ ਗਿਆ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਜ਼ਰੂਰ ਇਸ ਮਹਾਨ ਰੂਹ ਦਾ ਜਿਹੜਾ ਹੌਸਲਾ ਅਫਜ਼ਾਈ ਕਰਿਓ, ਤਾਂ ਜੋ ਪਿਆਰੇ ਲਾਲ ਗਰਗ ਹੋਣਾ ਨੂੰ ਵੀ ਪਤਾ ਲੱਗ ਸਕੇ ਕਿ ਜੇਕਰ ਉਹ Punjab ਦੇ ਲਈ ਇੰਨਾ ਵੱਡਾ ਸੰਘਰਸ਼ ਲੈ ਕੇ ਤੁਰੇ ਹੋਏ ਨੇ, Punjab ਦੇ ਲਈ ਚਿੰਤਕ ਨੇ, ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ Punjabi ਜਿਹੜੇ ਨੇ ਪਿਆਰ ਕਰਦੇ ਨੇ। ਦੇਖੋ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਜਿਹੜਾ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਕਿਹਾ ਜਾ ਰਿਹਾ। ਤਾਂ ਦੇਖੋ ਤੁਸੀਂ ਵੀ ਇਹ ਪਿਆਰੀ ਜਿਹੀ ਵੀਡੀਓ।
ਸਤਿ ਸ੍ਰੀ ਅਕਾਲ, ਸ਼ਿਰਕਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਕੱਲ Punjab ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਪੂਰੇ ਹੀ Punjab ਦੇ ਵਿੱਚੋਂ, ਹਰ ਇੱਕ ਪਿੰਡ ਦੇ ਵਿੱਚੋਂ, ਹਰ ਇੱਕ ਸ਼ਹਿਰ ਦੇ ਵਿੱਚੋਂ ਸਾਰੇ ਹੀ ਲੋਕਾਂ ਨੇ ਉੱਥੇ ਪਹੁੰਚ ਕੇ ਨੌਜਵਾਨ ਜਿਹੜੇ ਧਰਨੇ 'ਤੇ ਬੈਠੇ ਨੇ ਉਹਨਾਂ ਦਾ ਹੌਸਲਾ ਵਧਾਇਆ। ਇੱਕ ਵਾਰ ਸਰਕਾਰਾਂ ਨੂੰ ਦੱਸ ਦਿੱਤਾ ਕਿ ਵਾਕਿਆ ਹੀ ਇਸ ਯੂਨੀਵਰਸਿਟੀ ਦੇ ਉੱਪਰ Punjab ਦਾ ਹੱਕ ਹੈ। ਪੰਜਾਬੀਆਂ ਨੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਲਾਹੌਰ ਤੋਂ ਯੂਨੀਵਰਸਿਟੀ ਲਿਆ ਕੇ Punjab ਦੇ ਵਿੱਚ ਵਸਾਈ ਹੈ, ਜਿਹੜਾ ਕਿ ਅੱਜ ਕੱਲ੍ਹ ਚੰਡੀਗੜ੍ਹ ਦੇ ਵਿੱਚ ਪੈਂਦਾ ਹੈ। ਦੱਸ ਦਈਏ ਕਿ ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਹੋਇਆ ਸੀ, ਯੂਟੀ ਦਾ ਨਾਮ ਦਿੱਤਾ ਗਿਆ, ਬਾਅਦ ਵਿੱਚ Punjab ਤੇ ਹਰਿਆਣਾ ਦੀ ਰਾਜਧਾਨੀ ਬਣਾਇਆ ਗਿਆ। ਉੱਥੇ ਇਸ ਯੂਨੀਵਰਸਿਟੀ ਦਾ ਵਸੇਵਾ ਕੀਤਾ ਗਿਆ। ਇਸ ਯੂਨੀਵਰਸਿਟੀ ਦੇ ਪਿੱਛੇ ਬਹੁਤ ਸਾਡੇ ਦਾਦੇ ਬਾਬਿਆਂ ਦੇ, ਬਹੁਤ ਨੌਜਵਾਨਾਂ ਦੇ, ਬਹੁਤ ਰੂਹਾਂ ਦੇ ਜਿਹੜੇ ਸੰਘਰਸ਼ ਨੇ ਵੱਡੇ ਵੱਡੇ। ਤਾਂ ਕੱਲ੍ਹ ਬਹੁਤ ਹੀ ਵੱਡਾ ਜਿਹੜਾ ਇਕੱਠ ਯੂਨੀਵਰਸਿਟੀ ਦੇ ਵਿੱਚ ਕੀਤਾ ਗਿਆ ਤਾਂ ਜੋ ਸੈਨੇਟ ਅਤੇ ਸਿੰਡੀਕੇਟ ਦੁਬਾਰਾ ਮੁੜ ਤੋਂ ਬਹਾਲ ਹੋ ਸਕੇ। ਕੱਲ੍ਹ ਹਰ ਇੱਕ ਦੇ ਚਿਹਰੇ 'ਤੇ ਇੱਕ ਵੱਖਰਾ ਨੂਰ ਸੀ, ਦੇਖਣ ਵਾਲਾ ਸੀ। ਤਾਂ ਉੱਥੇ ਬਹੁਤ ਹੀ ਮਹਾਨ ਸ਼ਖਸੀਅਤਾਂ ਕੱਲ੍ਹ ਜਿਹੜੀਆਂ ਦੇਖੀਆਂ ਗਈਆਂ ਨੇ। ਤਾਂ ਇੱਕ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸਦੀ ਕਿ ਉੱਘੇ ਸਮਾਜਿਕ ਚਿੰਤਕ ਅਤੇ ਉੱਘੇ ਜਿਹੜੇ ਬੁੱਧੀਜੀਵੀ ਨੇ, ਮਹਾਨ ਬੁੱਧੀਜੀਵੀ ਵੀ ਆਪਾਂ ਕਹਿ ਸਕਦੇ ਹਾਂ, ਜਿਹੜੇ Punjab ਦੇ ਲਈ ਅਕਸਰ ਚਿੰਤਾ ਕਰਦੇ ਨੇ, Punjab ਦੇ ਲਈ ਅਕਸਰ ਤੜਫਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮਹਾਨ ਰੂਹ ਪਿਆਰੇ ਲਾਲ ਗਰਗ ਵੀ ਨੇ। ਡਾਕਟਰ ਪਿਆਰੇ ਲਾਲ ਗਰਗ ਉਹ ਮਹਾਨ ਰੂਹ ਨੇ ਜਿਹੜੇ ਅਕਸਰ ਹੀ Punjab, ਪੰਜਾਬੀਅਤ ਦੇ ਲਈ ਗੱਲਬਾਤ ਕਰਦੇ ਰਹਿੰਦੇ ਨੇ। ਤਾਂ ਉਹਨਾਂ ਦੀ ਇੱਕ ਕੱਲ੍ਹ ਬਹੁਤ ਹੀ ਜ਼ਿਆਦਾ ਜਿਹੜੀ ਵੀਡੀਓ ਆ ਵਾਇਰਲ ਹੋ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਉਹ ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ, ਹੱਥ ਮਾਰ ਕੇ ਕਹਿ ਰਹੇ ਨੇ ਕਿ ਚਲੋ ਨੌਜਵਾਨੋ ਅੱਗੇ ਵਧੋ। ਤਾਂ ਉਸ ਵੀਡੀਓ ਨੇ ਕਾਫੀ ਜ਼ਿਆਦਾ ਲੋਕਾਂ ਦਾ ਜਿਹੜਾ ਦਿਲ ਲੁੱਟਿਆ। ਪਿਆਰੇ ਲਾਲ ਗਰਗ ਇੱਕ ਉਹ ਇਨਸਾਨ ਨੇ ਜਿਨ੍ਹਾਂ ਦਾ ਇੱਕ ਬਹੁਤ ਹੀ ਵੱਡਾ ਸੰਘਰਸ਼ ਹੈ Punjab ਦੇ ਪਿੱਛੇ, Punjab ਨੂੰ ਬਚਾਉਣ ਦੇ ਲਈ। ਅਕਸਰ ਹੀ ਉਹਨਾਂ ਨੂੰ ਸਾਦਗੀ ਦੇ ਵਿੱਚ ਦੇਖਿਆ ਜਾ ਸਕਦਾ। ਉਹਨਾਂ ਦੇ ਕੋਲ ਉਹੀ ਜਿਹੜਾ ਉਹਨਾਂ ਦਾ ਝੋਲਾ ਹੁੰਦਾ, ਉਹੀ ਸਿੰਪਲੀਸਿਟੀ ਦੇ ਵਿੱਚ, ਸਾਦਗੀ ਦੇ ਵਿੱਚ ਉਹ ਜਦੋਂ ਵੀ ਕਦੇ Punjab ਦੀ ਗੱਲ ਤੁਰਦੀ ਹੈ ਤਾਂ ਮੂਹਰੇ ਹੋ ਕੇ ਲੜਾਈ ਲੜਨ ਦੇ ਲਈ ਜਿਹੜੇ ਆ ਜਾਂਦੇ ਨੇ, ਹਿੱਕ ਤਾਣ ਕੇ ਖੜ੍ਹ ਜਾਂਦੇ ਨੇ। ਤਾਂ ਕੱਲ੍ਹ ਉਹਨਾਂ ਦੀ ਇੱਕ ਵੀਡੀਓ ਬਹੁਤ ਹੀ ਜਿਹੜੀ ਪਿਆਰੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਜਿਸ ਦੇ ਵਿੱਚ ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਨੌਜਵਾਨਾਂ ਨੂੰ ਕਹਿ ਰਹੇ ਨੇ ਕਿ ਚਲੋ ਯੂਨੀਵਰਸਿਟੀ ਦੇ ਵਿੱਚ ਗੇਟ ਖੋਲ੍ਹੋ, ਐਂਟਰੀ ਕਰਾਓ, ਜਿਹੜੇ ਅੱਜ ਨੌਜਵਾਨ ਇਕੱਠ ਲਈ ਸੱਦੇ ਗਏ ਨੇ, ਛੇਤੀ ਆਓ ਸਾਰੇ ਜਣੇ। ਤਾਂ ਬਹੁਤ ਹੀ ਪਿਆਰੀ ਵੀਡੀਓ ਹੈ। ਆਓ ਤੁਹਾਨੂੰ ਇੱਕ ਵਾਰੀ ਇਹ ਵੀਡੀਓ ਵੀ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਇਸ ਵੀਡੀਓ ਦੇ ਵਿੱਚ ਉਹਨਾਂ ਨੂੰ, ਨੌਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ ਹੋਏ ਦੇਖਿਆ ਗਿਆ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਜ਼ਰੂਰ ਇਸ ਮਹਾਨ ਰੂਹ ਦਾ ਜਿਹੜਾ ਹੌਸਲਾ ਅਫਜ਼ਾਈ ਕਰਿਓ, ਤਾਂ ਜੋ ਪਿਆਰੇ ਲਾਲ ਗਰਗ ਹੋਣਾ ਨੂੰ ਵੀ ਪਤਾ ਲੱਗ ਸਕੇ ਕਿ ਜੇਕਰ ਉਹ Punjab ਦੇ ਲਈ ਇੰਨਾ ਵੱਡਾ ਸੰਘਰਸ਼ ਲੈ ਕੇ ਤੁਰੇ ਹੋਏ ਨੇ, Punjab ਦੇ ਲਈ ਚਿੰਤਕ ਨੇ, ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ Punjabi ਜਿਹੜੇ ਨੇ ਪਿਆਰ ਕਰਦੇ ਨੇ। ਦੇਖੋ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਜਿਹੜਾ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਕਿਹਾ ਜਾ ਰਿਹਾ। ਤਾਂ ਦੇਖੋ ਤੁਸੀਂ ਵੀ ਇਹ ਪਿਆਰੀ ਜਿਹੀ ਵੀਡੀਓ।